ਮੇਰੇ ਵਾਜਾਂ ਵਾਲੇ ਸਤਿਗੁਰ ਦੇ ਦੋ ਨੀਹਾਂ ਦੇ ਲਾਲ ਖੜੇ। ਮੇਰੇ ਵਾਜਾਂ ਵਾਲੇ ਮਾਹੀ ਦੇ ਦੋ ਨੀਹਾਂ ਦੇ ਵਿੱਚ ਲਾਲ ਖੜੇ। ਝੱਟ ਫੜ ਮੁਗਲਾਂ ਨੇ ਸੰਗ ਮਾਤਾ, ਫਿਰ ਆਪਣਾ ਜਬਰ ਝੁਲਾ ਦਿੱਤਾ। ਉੱਤੋਂ ਪੋਹ ਮਹੀਨਾ ਸਰਦੀ ਦਾ, ਵਿੱਚ ਠੰਡੇ ਬੁਰਜ ਬਿਠਾ ਦਿੱਤਾ। ਉੱਤੋਂ ਪੋਹ ਮਹੀਨੇ ਬੁਰਜ ਬਿਠਾ ਦਿੱਤਾ। ਰੱਖ ਭੁੱਖਣ ਭਾਣੇ ਨੂੰ ਕਰੇ ਹਨ।
ਐਨ ਘੁੰਮ ਜਾ। ਇੱਧਰ, ਇੱਧਰ, ਮੇਰੇ ਵੱਲ।
ਮੇਰੇ ਵਾਜਾਂ ਵਾਲੇ ਸਤਿਗੁਰ ਦੇ ਦੋ ਨੀਹਾਂ ਦੇ ਵਿੱਚ ਲਾਲ ਖੜੇ। ਮੇਰੇ ਵਾਜਾਂ ਵਾਲੇ ਸਤਿਗੁਰ ਦੇ ਦੋ ਨੀਹਾਂ ਦੇ ਵਿੱਚ ਲਾਲ ਖੜੇ। ਫਿਰ ਮੁਸਲਿਮ ਧਰਮ ਕਬੂਲਣ ਲਈ ਬੜਾ ਜ਼ੋਰ ਲਗਾਉਂਦੇ ਰਹੇ। ਫਿਰ ਮੁਸਲਿਮ ਧਰਮ ਕਬੂਲਣ ਲਈ ਬੜਾ ਜ਼ਾਲਮ ਜ਼ੁਲਮ ਕਮਾਉਂਦੇ ਰਹੇ। ਦੇ ਲਾਲਚ ਰਾਜਾਂ ਭਾਗਾਂ ਦੇ ਛੋਟੇ ਬਾਲਾਂ ਨੂੰ ਭਰਮਾਉਂਦੇ ਰਹੇ। ਦੇ ਲਾਲਚ ਰਾਜਾਂ ਭਾਗਾਂ ਦੇ ਛੋਟੇ ਬਾਲਾਂ ਨੂੰ ਭਰਮਾਉਂਦੇ ਰਹੇ। ਅਸੀਂ ਪੁੱਤ ਹਾਂ ਕਲਗੀ ਵਾਲੇ ਦੇ, ਸਿੱਖ ਧਰਮ ਦੇ ਰਿਣਾਂ ਨਾਲ ਖੜੇ। ਮੇਰੇ ਵਾਜਾਂ ਵਾਲੇ ਸਤਿਗੁਰ ਦੇ ਦੋ ਨੀਹਾਂ ਦੇ ਵਿੱਚ ਲਾਲ ਖੜੇ। ਮੇਰੇ ਵਾਜਾਂ ਵਾਲੇ ਸਤਿਗੁਰ ਦੇ ਦੋ ਨੀਹਾਂ ਦੇ ਵਿੱਚ ਲਾਲ ਖੜੇ। ਫਿਰ ਕਾਜ਼ੀ ਫਤਵਾ ਲਾ ਦਿੱਤਾ, ਜਿਉਂਦੇ ਜੀ ਕੰਧ ਚਿਣਾਉਣੇ ਦਾ। ਫਿਰ ਕਾਜ਼ੀ ਫਤਵਾ ਲਾ ਦਿੱਤਾ, ਜਿਉਂਦੇ ਜੀ ਕੰਧ ਚਿਣਾਉਣੇ ਦਾ। ਕਹਿੰਦੇ ਸੀ ਸੱਪ ਦੇ ਬੱਚਿਆਂ ਨੂੰ ਵੇਲਾ ਹੈ ਸਬਕ ਸਿਖਾਉਣੇ ਦਾ। ਕਹਿੰਦਾ ਸੀ ਸੱਪ ਦੇ ਬੱਚਿਆਂ ਨੂੰ ਵੇਲਾ ਹੈ ਸਬਕ ਸਿਖਾਉਣੇ ਦਾ। ਉਹ ਜਮਾਲਪੁਰੀ ਨਾ ਘੱਟ ਕੀਤੀ ਸੀ ਜ਼ਾਲਮ ਚੰਡਾਲ ਖੜੇ। ਉਹ ਸ਼ੇਰਪੁਰੀ ਨਾ ਘੱਟ ਕੀਤੀ ਸੀ ਜ਼ਾਲਮ ਬੜੇ ਚੰਡਾਲ ਖੜੇ। ਮੇਰੇ ਵਾਜਾਂ ਵਾਲੇ ਸਤਿਗੁਰ ਦੇ ਦੋ ਨੀਹਾਂ ਦੇ ਵਿੱਚ ਲਾਲ ਖੜੇ।
ਹੈਲੋ।
ਮੇਰੇ
ਤੂੰ ਕਿੱਥੇ ਗਾ? ਹਾਂ, ਹਾਂ, ਤੂੰ ਕਿੱਥੇ ਆ? ਉਹ ਮੈਂ ਤੈਨੂੰ ਪੁੱਛਿਆ, ਤੂੰ ਕਿੱਥੇ ਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹੁਣ ਮੈਂ ਬੇਨਤੀ ਕਰਦਾ ਹਰਦੀਪ ਸਿੰਘ ਕਣਕ ਜੀ ਨੂੰ ਕਿ ਉਹ ਮੰਚ ਤੇ ਆ ਜਾਣ। ਇਹਨਾਂ ਤੋਂ ਬਾਅਦ ਜਸਵਿੰਦਰ ਸਿੰਘ ਬਾਈਨੋ, ਉਹ ਤਿਆਰ ਰਹਿਣ।
ਨਾਨਕ ਰਾਮ ਗੋਬਿੰਦ।
ਗੁਰੂ ਨਾਨਕ ਨਾਮ ਗੋਬਿੰਦ, ਅੱਗੋਂ ਗੁਰੂ ਅੰਗਦ ਦੇਵ ਜੀ ਦੇ ਅੰਸ਼, ਗੁਰੂ ਅਮਰਦਾਸ ਜੀ
ਦੇਗ ਬਣਾਈ ਆ ਆਪਾਂ ਟਾਲੀ ਮੇਰੀ ਜਾ। ਆ ਲਾਈਵ ਕਰਿਓ ਬਸ ਤੁਸੀਂ। ਇੱਦਾਂ ਹੀ ਫੜ ਕੇ ਬਸ ਜਿੱਧਰ ਨੂੰ ਮਰਜ਼ੀ ਲੈ ਚੱਲੋ।
ਗੁਰੂ ਰਾਮਦਾਸ ਜੀ ਦੇ ਅੰਸ਼, ਗੁਰੂ ਅਰਜਨ ਦੇਵ ਜੀ ਦੀ ਆਰਜਾ,
ਸਹਿਜਪ੍ਰੀਤ ਸਿੰਘ, ਸਹਿਜਪ੍ਰੀਤ ਸਿੰਘ ਬੱਚੇ।
ਗੁਰੂ ਮੀਰੀ ਪੀਰੀ ਦੇ ਫਰਜ਼ੰਦ, ਗੁਰੂ ਹਰਿ ਰਾਏ, ਗੁਰੂ ਹਰਕ੍ਰਿਸ਼ਨ, ਮੇਰਾ ਵੈਦ ਗੁਰੂ ਗੋਬਿੰਦ।
ਘੁੰਮ ਜਾ ਫਿਰ।
ਪਿਤਾ ਚਿੱਤਰਾਂ ਦਾ ਦਾਨੀ, ਮਾਂ ਗੁਜਰੀ ਦਾ
ਪਿਆਰੀ ਲੱਗ ਰਹੀ।
ਖਾਲਸੇ ਦਾ ਸਿਰਜਣਹਾਰਾ, ਸਾਰੇ ਹਿੰਦ ਦਾ ਖਾਲਸਾ, ਖਾਲਸੇ ਦਾ ਸਿਰਜਣਹਾਰਾ, ਸਾਰੇ ਹਿੰਦ ਦਾ ਖਾਲਸਾ।
ਹਾਂ ਬੇਟਾ, ਕੀ ਨਾਮ ਹੈ ਤੇਰਾ?
ਕਸ਼ਮੀਰੀ ਪੰਡਤ ਕਿਰਪਾ ਰਾਮ ਨੇ
ਹੈਂ?
ਜਦ ਸਹਾਇਤਾ ਲਈ ਆ ਹੱਥ ਜੋੜੇ। ਕਸ਼ਮੀਰੀ ਪੰਡਤ ਕਿਰਪਾ ਰਾਮ ਨੇ ਜਦ ਸਹਾਇਤਾ ਲਈ ਆ ਹੱਥ ਜੋੜੇ, ਹੱਥੀਂ ਹਿੰਦ ਕੌਮ ਦੀ ਖਾਤਰ ਪਿਤਾ ਜੀ ਸ਼ਹੀਦੀ ਦੇਣ ਲਈ ਤੁਰੇ। ਮੂੰਹ ਤੋੜਵਾਂ ਜਵਾਬ ਦਿੱਤਾ ਮੁਗਲਾਂ ਦੀ ਸ਼ੈਤਾਨੀ ਦਾ, ਦੇਣਾ ਕੋਈ ਦੇ ਨਹੀਂ ਸਕਦਾ ਲਾਸਾਨੀ ਇਸ ਕੁਰਬਾਨੀ ਦਾ, ਦੇਣਾ ਕੋਈ ਦੇ ਨਹੀਂ ਸਕਦਾ ਲਾਸਾਨੀ ਇਸ ਕੁਰਬਾਨੀ ਦਾ। ਥਾਪ ਕੇ ਪੰਥ ਖਾਲਸਾ, ਸੰਤਾਂ ਹੱਥ ਹਥਿਆਰ ਫੜਾਏ। ਥਾਪ ਕੇ ਪੰਥ ਖਾਲਸਾ, ਸੰਤਾਂ ਹੱਥ ਹਥਿਆਰ ਫੜਾਏ, ਧਰਮ ਦਾ ਭਰਮ ਮਿਟਾ ਦਿੱਤਾ, ਲੋਕ ਚਿੜੀਓਂ ਬਾਜ਼ ਬਣਾਏ। ਧਰਮ ਦਾ ਭਰਮ ਮਿਟਾ ਦਿੱਤਾ, ਲੋਕ ਚਿੜੀਓਂ ਬਾਜ਼ ਬਣਾਏ। ਰੋਮ ਰੋਮ ਕਰਜ਼ਾਈ ਹੋਇਆ, ਰੋਮ ਰੋਮ ਕਰਜ਼ਾਈ ਹੋਇਆ ਅੰਮ੍ਰਿਤ ਦੇ ਦਾਨੀ ਦਾ, ਦੇਣਾ ਕੋਈ ਦੇ ਨਹੀਂ ਸਕਦਾ ਲਾਸਾਨੀ ਇਸ ਕੁਰਬਾਨੀ ਦਾ, ਦੇਣਾ ਕੋਈ ਦੇ ਨਹੀਂ ਸਕਦਾ ਲਾਸਾਨੀ ਇਸ ਕੁਰਬਾਨੀ ਦਾ। ਜ਼ਾਲਮ ਜ਼ੁਲਮ ਕਰ ਕਰ ਥੱਕ ਗਏ, ਜ਼ਾਲਮ ਜ਼ੁਲਮ ਕਰ ਕਰ ਥੱਕ ਗਏ, ਸਿੰਘ ਤੇਰੇ ਸਹਿ ਸਹਿ ਕੇ ਨਹੀਂ ਹਾਰੇ। ਦੋ ਦੋ ਕਰਕੇ ਵਾਰ ਦਿੱਤੇ, ਧੋਤੇ ਅਕਲ ਗੋਬਿੰਦ ਦੇ ਚਾਰੇ। ਇਹ ਵੱਸ ਦਾ ਕੰਮ ਨਹੀਂ, ਇਹ ਵੱਸ ਦਾ ਕੰਮ ਨਹੀਂ ਕਿਸੇ ਜਾਨੀ ਮਾਨੀ ਦਾ।
ਦੇਣਾ ਕੋਈ ਦੇ ਨਹੀਂ ਸਕਦਾ ਇਸ ਲਾਸਾਨੀ ਕੁਰਬਾਨੀ ਦਾ, ਦੇਣਾ ਕੋਈ ਦੇ ਨਹੀਂ ਸਕਦਾ ਲਾਸਾਨੀ ਇਸ ਕੁਰਬਾਨੀ ਦਾ। ਮਾਂ ਗੁਜਰੀ ਦੇ ਲਾਲ ਦੇ ਲਾਲ ਪਾਲੇ ਬੜੇ ਚਾਵਾਂ ਨਾਲ। ਮਾਂ ਗੁਜਰੀ ਦੇ ਲਾਲ ਦੇ ਲਾਲ ਪਾਲੇ ਬੜੇ ਚਾਵਾਂ ਨਾਲ। ਸੁਣ ਦਾਦੀ ਕੋਲੋਂ ਦਾਦੇ ਦੀ ਦਲੇਰੀ, ਪੈਦਾ ਕਰ ਗਏ ਜੱਗ ਤੇ ਮਿਸਾਲ। ਸੁਣ ਦਾਦੀ ਕੋਲੋਂ ਦਾਦੇ ਦੀ ਦਲੇਰੀ, ਪੈਦਾ ਕਰ ਗਏ ਜੱਗ ਤੇ ਮਿਸਾਲ। ਆਨੰਦਪੁਰ ਦਾ ਆਨੰਦ ਛੱਡ ਕੇ ਗਲੀ ਚੋਂ ਨਿਕਲਿਆ ਮਾਰ ਕੇ ਤਾੜੀ, ਪਿਤਾ ਵਾਰ ਕੇ ਪੁੱਤ ਵੀ ਵਾਰਤੇ, ਮਾਂ ਗੁਜਰੀ ਕੌਮ ਤੋਂ ਵਾਰੀ। ਕਲਮ ਕੰਡਿਆਂ ਦੀ ਸੇਜ ਵਿਛਾ ਕੇ, ਕਲਮ ਕੰਡਿਆਂ ਦੀ ਸੇਜ ਵਿਛਾ ਕੇ ਤਾਂ ਵੀ, ਕਲਮ ਕੰਡਿਆਂ ਦੀ ਸੇਜ ਵਿਛਾ ਕੇ ਤਾਂ ਵੀ ਸ਼ੁਕਰ ਕਰੇ ਦਿਲ ਜਾਨੀ ਦਾ। ਦਾਤਾ ਦੇਣਾ ਕੋਈ ਦੇ ਨਹੀਂ ਸਕਦਾ ਤੇਰੀ ਦਿੱਤੀ ਇਸ ਲਾਸਾਨੀ ਕੁਰਬਾਨੀ ਦਾ। ਦਾਤਾ ਦੇਣਾ ਕੋਈ ਦੇ ਨਹੀਂ ਸਕਦਾ।
ਅੱਗੇ ਪ੍ਰਵਾਸ ਸਿੰਘ।
ਤੇਰੀ ਦਿੱਤੀ ਇਸ ਲਾਸਾਨੀ ਕੁਰਬਾਨੀ ਦਾ। ਕੀ ਕੀ ਝੱਲੇ ਝੱਖੜ ਤੁਸਾਂ ਤੇ, ਹੋਰ ਜਾਂਦੇ ਨਹੀਂ ਮੈਥੋਂ ਸੁਣਾਏ। ਯਾਰੜੇ ਦੇ ਸੰਗ ਆਖ ਦਿੱਤੇ, ਦਿਨ ਮਾਛੀਵਾੜੇ ਵਿੱਚ ਬਿਤਾਏ। ਸਾਰੀ ਉਮਰ ਦੇਣ ਨਹੀਂ ਦੇ ਸਕਦਾ, ਕਲਮ ਬਖਸ਼ੀ ਕਲਮ ਨਿਸ਼ਾਨੀ ਦਾ। ਦਾਤਾ ਦੇਣਾ ਕੋਈ ਦੇ ਨਹੀਂ ਸਕਦਾ ਤੇਰੀ ਦਿੱਤੀ ਇਸ ਲਾਸਾਨੀ ਕੁਰਬਾਨੀ ਦਾ। ਦਾਤਾ ਦੇਣਾ ਕੋਈ ਦੇ ਨਹੀਂ ਸਕਦਾ ਤੇਰੀ ਦਿੱਤੀ ਇਸ ਲਾਸਾਨੀ ਕੁਰਬਾਨੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਇਸ ਤੋਂ ਪਹਿਲਾਂ ਕਿ ਮੈਂ ਜਸਵਿੰਦਰ ਸਿੰਘ ਜੀ ਨੂੰ ਸੱਦਦਾ ਇੱਕ ਬੱਚੀ ਹੈ ਸਾਡੇ ਕੋਲ, 1 ਮਿੰਟ ਲਈ ਤੁਹਾਡੇ ਸਾਹਮਣੇ ਆਪਣੀ ਰਚਨਾ ਪੇਸ਼ ਕਰੂਗੀ, ਤੇ ਅਨੁਵੀਰ ਕੌਰ।
ਇਹ ਹੈਗਾ ਮੈਮ ਸਿੱਖ ਸੰਭਾਵੀ।
ਹਾਂ ਬੇਟਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਟਾਂ ਲੰਬੀਆਂ ਤੇ ਰਸਤਾ ਪਹਾੜ ਦਾ,
ਆ ਜਾਓ। ਅੰਮ੍ਰਿਤਪਾਲ ਸਿੰਘ ਕੌਣ?
ਹਾਂਜੀ।
ਘੁੰਮ ਜਾ।
ਉਸ ਵੇਲੇ ਦਾ ਸੁਣ ਲਓ।
ਬਹੁਤ ਹੀ ਪਿਆਰੀ ਆਵਾਜ਼ ਦੇ ਵਿੱਚ ਪ੍ਰਗਟਾਵਾ ਸਾਡੇ ਨਾਲ ਸਤਿਕਾਰ ਜੀ ਸਾਂਝਾ ਕਰਕੇ ਗਏ। ਹੁਣ ਮੈਂ ਬੇਨਤੀ ਕਰਦਾ ਜਸਵਿੰਦਰ ਸਿੰਘ ਪਾਇਨੋਰ ਜੀ ਨੂੰ, ਉਹ ਆ ਜਾਣ। ਇਹਨਾਂ ਤੋਂ ਬਾਅਦ ਸਰਦਾਰ ਅਵਤਾਰ ਸਿੰਘ ਜੀ ਮਾਨਸਾ ਤੋਂ ਇੱਥੇ ਪਹੁੰਚੇ ਹਨ ਵਿਸ਼ੇਸ਼ ਤੌਰ ਤੇ, ਉਹਨਾਂ ਨੂੰ ਬੇਨਤੀ ਉਹ ਆ ਜਾਣ। ਜਸਵਿੰਦਰ ਸਿੰਘ ਪਾਇਨੋਰ।
ਕੀ ਨਾਮ ਹੈ ਤੁਹਾਡਾ? ਨਾਮ ਕੀ ਹੈ? ਹੈਂ?
ਜਦੋਂ ਤਾਂ ਜਦ ਪੱਛੀ ਸੂਬਾ ਫਿਰ ਬਣਾਉਂਦਾ, ਜੇ ਬਚਣਾ ਤਾਂ ਮੁਸਲਮਾਨ ਬਣ ਜੇ, ਆਖਰੀ ਵਾਰ ਨਹੀਂ ਆਉਂਦਾ। ਜੇ ਬਚਣਾ ਤਾਂ ਮੁਸਲਮਾਨ ਬਣ ਜੇ, ਆਖਰੀ ਵਾਰ ਨਹੀਂ ਆਉਂਦਾ। ਬੱਚਿਆਂ ਦੀ ਗੱਲ ਸੁਣ ਕੇ ਸੂਬਾ ਗੁੱਸੇ ਦੇ ਵਿੱਚ ਆਇਆ। ਬੱਚਿਆਂ ਦੀ ਗੱਲ ਸੁਣ ਕੇ ਸੂਬਾ ਗੁੱਸੇ ਦੇ ਵਿੱਚ ਆਇਆ। ਕੰਗੂ ਪੰਗੂਰ ਕਰੋ ਆਪਣਾ ਹੁਕਮ ਸੁਣਾਇਆ। ਦਸ਼ਮੇਸ਼ ਪਿਤਾ ਦੇ ਪੁੱਤਰ ਹਾਂ, ਸਾਹਿਬਜ਼ਾਦੇ ਫਰਮਾਉਂਦੇ।
ਲਿਆਓ ਇਹਨੂੰ ਕਰਦੀ ਇੱਕ ਵਾਰੀ ਕਲੋਜ਼।
ਹਾਂ, ਇੱਕ ਵਾਰ ਪਾਜ਼ ਕਰਕੇ ਮੈਂ ਉਹੀ ਮੁੰਡਾ ਦੇਖ ਰਿਹਾ ਸੀ।
ਹਾਂ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦੇਖ ਰਹੇ ਹੋ ਸ੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਫਤਿਹਗੜ੍ਹ ਸਾਹਿਬ ਵੱਲੋਂ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਨੂੰ ਸਮਰਪਿਤ ਲਗਾਇਆ ਗਿਆ 4 ਰੋਜ਼ਾ ਪੁਸਤਕ ਮੇਲਾ ਅਤੇ ਇਸ ਦੇ ਨਾਲ ਹੀ 3 ਦਿਨ ਸਕੂਲ ਵਿਦਿਆਰਥੀਆਂ ਦੇ ਮੁਕਾਬਲੇ।
ਮੈਂ ਬੇਨਤੀ ਕਰਦਾ ਕਰਤਾਰ ਸਿੰਘ ਮਾਨਸਾ ਜੀ
ਅੱਜ ਦੇ ਦਿਨ ਇੱਕ ਪਾਸੇ ਦਸਤਾਰ ਮੁਕਾਬਲਾ ਮੁਕੰਮਲ ਹੋ ਕੇ ਹਟਿਆ, ਜਿਹਦੀ ਜੱਜਮੈਂਟ ਹੋ ਰਹੀ ਹੈ।
ਨਿਸ਼ਾਨ ਸਾਹਿਬ ਤੇ ਪਹੁੰਚੇ ਹਨ। ਉਹਨਾਂ ਦਾ ਕਾਵਿ ਸੰਗ੍ਰਹਿ, ਪਹਿਲਾ ਕਾਵਿ ਸੰਗ੍ਰਹਿ ਅਨੰਦਪੁਰ ਸਾਹਿਬ ਤੋਂ, ਉਹ ਵੀ ਇੱਥੇ ਅੱਜ ਉਹਨਾਂ ਦਾ ਕਿਤਾਬਾਂ ਦਾ ਲੱਗਾ ਲਗਾਇਆ ਫ੍ਰੀ ਦੇ ਵਿੱਚ ਇੱਥੇ ਜਿਹੜੀਆਂ ਸੰਗਤਾਂ ਉਹ ਵੰਡ ਰਹੇ ਹਨ।
ਦੂਜੇ ਪਾਸੇ ਗੁਰਬਾਣੀ ਦਾ ਸ਼ੁੱਧ ਉਚਾਰਨ ਦਾ ਮੁਕਾਬਲਾ ਚੱਲ ਰਿਹਾ। ਸੋ ਸਾਨੂੰ ਆਸ ਹੈ ਕਿ ਸੰਗਤ ਇਹਨਾਂ ਉਪਰਾਲਿਆਂ ਨੂੰ ਹੋਰ ਵਧੀਕ ਹੁੰਗਾਰਾ ਦੇਵੇਗੀ ਤੇ ਸਕੂਲ ਦੇ ਵਿਦਿਆਰਥੀਆਂ ਨੂੰ ਗੁਰਮਤਿ ਗੁਰ ਇਤਿਹਾਸ ਨਾਲ
ਉਹਨਾਂ ਨੂੰ ਬੇਨਤੀ ਕਰਦਾ ਆਪਣੀ ਰਚਨਾ ਆਪ ਜੀ ਸਰੋਤਿਆਂ ਦੇ ਪੜ੍ਹਨ ਕਰਤਾਰ ਸਿੰਘ ਮਾਨਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋੜਨ 'ਚ ਇਹ ਮੁਕਾਬਲੇ ਸਹਾਈ ਸਾਬਤ ਹੋਣਗੇ। ਸੋ ਆਪ ਜੀ ਦਾ ਬਹੁਤ ਧੰਨਵਾਦ। ਦੁਬਾਰੇ ਫਿਰ ਤੁਹਾਡੇ ਨਾਲ ਜੁੜਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾਵਿ ਸੰਗ੍ਰਹਿ ਅਨੰਦਪੁਰ ਸਾਹਿਬ ਦਾ ਪਰਸੋਂ ਭਾਸ਼ਾ ਵਿਭਾਗ ਵੱਲੋਂ ਮਾਨਸਾ ਤੋਂ ਅਰੇਂਜ ਕੀਤਾ ਤੇ ਮੇਰਾ ਸੁਭਾਗ।